ਬੀਬੀ ਬਾਰੇ ਜਿਨਾ ਘੱਟ ਬੋਲਿਆ ਜਾਏ ਚੰਗਾ ਹੈਗਾ ਭਾਜਪਾ ਨੇ ਇਹੋ ਜੀ ਬੀਬੀ ਨੂੰ ਜੇ ਪਹਿਲੇ ਹੀ ਕੰਟਰੋਵਰਸ਼ਲ ਸੀਗੀ ਤੇ ਅੱਜ ਵੀ ਜਿਹੋ ਜੀ ਮਾੜੀ ਗੰਦੀ ਚੀਜ਼ਾਂ ਮੈਂ ਤਾਂ ਕਹਿੰਦੀ ਇਦੀ ਬੁੱਧੀ ਬੁੱਧੀ ਭ੍ਰਿਸ਼ਟ ਉਹ ਦੂਜਿਆਂ ਨੂੰ ਕਹਿ ਰਹੀ ਹੈ ਬਾਹਰ ਚ ਤੇ ਇਦੀ ਬੁੱਧੀ ਸੀ ਚਲੀ ਗਈ ਹੈ ਜਿਹੜੇ ਲੋਕਾਂ ਨੂੰ ਇਕੱਠੇ ਕਰਨ ਦੇ ਬਜਾਏ ਵੰਡਿਆ ਪਾਣ ਦੀ ਗੱਲ ਕਰਦੀ ਹੈ ਬਿਲਕੁਲ ਝੂਠੇ ਬੇਬੁਨਿਆਦ ਜਿੰਨਾ ਇਹਨੂੰ ਅ ਜੇ ਇਹਦੀ ਨਖਦੀ ਕੀਤੀ ਜਾਏ ਮੈਨੂੰ ਲੱਗਦਾ ਹੈ ਘਾਟੇ ਲੈ ਕੇ ਦੂਜੀ ਬੀਬੀ ਦੇ ਬਾਰੇ ਬੋਲਦੇ ਹੋ ਮੈਨੂੰ ਦੁੱਖ ਲੱਗਦਾ ਮੈਂ ਤਾਂ ਕਹਿੰਦੀ ਭਾਜਪਾ ਇਹਨੂੰ ਅੱਜ ਤਾਈਂ ਇਹਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੱਗਦਾ ਇਕੱਲੇ ਚਿੱਠੀ ਲਿਖਣ ਦੇ ਨਾਲ ਫਟਕਾਰ ਕੀ ਇਹਦੇ ਖਿਲਾਫ ਐਕਸ਼ਨ ਨਾ ਇਹਨੂੰ ਕੱਢੋ ਇਹਨੂੰ ਸਸਪੈਂਡ ਕਰੋ ਜਿਹੜੇ ਸਮਾਜ ਦੇ ਵਿੱਚ ਵੰਡਿਆ ਪਾ ਰਹੀ ਆ ਰਹੇ ਇਹ ਨਹੀਂ ਝੂਠੀ ਗੰਦੀ ਗੱਲਾਂ ਕਹਿ ਰਹੀ ਹੈਗੇ ਤੇ ਭਾਜਪਾ ਮੂੰਹ ਤੇ ਤਾਲੇ ਲਾਈ ਬੈਠੀ ਹੈ ਆਹ ਬੇਟੀ ਪੜ੍ਹਾਓ ਬੇਟੀ ਬਚਾਓ ਇਹੋ ਜੀ ਬੇਟੀਆਂ ਵਾਸਤੇ ਜਿਹੜਾ ਜਿਹੜੀ ਸੌਤਾ ਚੱਕਦੀ ਹੈ ਮੈਂਬਰ ਆਫ ਪਾਰਲੀਮੈਂਟ ਕੀ ਦੇ ਦੇ ਇੱਕ ਏਕਤਾ ਤੇ ਅਖੰਡਤਾ ਦੀ ਤੇ ਫਿਰ ਸੌ ਚੱਕਣ ਤੋਂ ਬਾਅਦ ਮੂੰਹ ਤੋਂ ਗੱਲਾਂ ਇਹੋ ਜੀ ਲੱਗਦੀ ਜਿਹਦੇ ਨਾਲ ਜਿਹੜੀ ਗੱਲਾਂ ਦੇ ਨਾਲ ਵੰਡੀਆਂ ਪੈਂਦੀਆਂ ਨੇ ਤੇ ਕਿਸੇ ਨੂੰ ਠੇਸ ਪਹੁੰਚਦੀ ਹੈ ਬਹੁਤ ਦੁਖਤ ਦੀ ਗੱਲ ਹੈ ਤਾਂ ਮੈਂ ਸਖ ਸ਼ਬਦਾਂ ਤੇ ਨਿੰਦਾ ਕਰਦੀ ਮਾਨ ਸਾਹਿਬ ਕੀ ਬੋਲ ਰਿਹਾ ਮੈਨੂੰ ਲੱਗਦਾ ਮਾਨ ਸਾਹਿਬ ਨੂੰ ਖੁਦ ਹੀ ਨਹੀਂ ਪਤਾ ਸੋ ਪਰ ਕਿਸੇ ਔਰਤ ਦੇ ਬਾਰੇ ਇਹੋ ਜੀ ਗੱਲਾਂ ਬੋਲਨੇ ਮੈਂ ਉਹਦੀ ਵੀ ਨਿੰਦਾ ਕਰਦੀ ਆ ਤੇ ਮਾਨ ਸਾਹਿਬ ਨੂੰ ਤਾਂ ਥੋੜੀ ਆਪ ਤੇ ਉਮਰ ਦਾ ਲਿਹਾਜ਼ ਕਰਦੇ ਹੋ ਆਪਦੇ ਜ਼ੁਬਾਨ 'ਚ ਲਗਾਮ ਦੇਣ ਤੇ ਜਿਹੜਾ ਕੁਝ ਕਹਿਣਾ ਉਹ ਚੰਗੇ ਸ਼ਬਦਾਂ ਨਾਲ ਵੀ ਕਹੇ ਤਾਂ ਤੁਹਾਡੇ ਤਾਂ ਕੰਗਨਾ ਰੋਚੇ ਫਰਕ ਕੀ ਰਹਿ ਗਿਆ ਇਹੋ ਜੀ ਗੱਲਾਂ ਤੁਸੀਂ ਕਰਦੇ ਹੋ ਮੈਂ ਉਹ ਠੀਕ ਆ ਮਾਨ ਨਹੀਂ ਨਹੀਂ ਹੈਗੀ ਉਹ ਗਲਤ ਕਿਹਾ ਹੈਗਾ ਪਰ ਇਹਦਾ ਜਿਹੜਾ ਮਹਿਲਾ ਕਮਿਸ਼ਨ ਆ ਗਿਆ ਉਹਨੇ ਨੋਟਿਸ ਵੀ ਦਿੱਤਾ ਹੈਗਾ ਹਰਿਆਣਾ ਚਲੋ ਹੁਣ ਜੇ ਗਲਤ ਗੱਲ ਹੈ ਔਰਤਾਂ ਦੇ ਬਾਰੇ ਇਹ ਗੱਲ ਕਹਿੰਦੀ ਬਹੁਤ ਮਾੜੀ ਗੱਲ ਹੈ ਕਿਸੇ ਵੀ ਔਰਤ ਦੇ ਬਾਰੇ ਇਹੋ ਜਿਹਾ ਕਿਹਾ ਜਾਏ ਅਖੀਰ ਤੇ ਉਹ ਵੀ ਕਿਸੇ ਦੀ ਧੀ ਹੈਗੀ ਧੀਆ ਦੇ ਮਾਨ ਸਾਹਿਬ ਦੀ ਵੀ ਹੈਗੀ ਤਾਂ ਇਹੋ ਜਿਹਾ ਕਿਸੇ ਔਰਤ ਦੇ ਬਾਰੇ ਤੁਸੀਂ ਕਿਵੇਂ ਨਿਜੀ ਟਿੱਪਣੀ ਕਰ ਸਕਦੇ ਨਹੀਂ ਪਰ ਕੋਈ ਗੰਦੀ ਗੱਲ ਹੈ ਇਸ ਸਮੇਂ ਕੋਈ ਕਮਿਸ਼ਨ ਨਹੀਂ ਹੈ ਜਿਹੜਾ ਹੁਣ ਕਿਸਾਨਾਂ ਦੇ ਬਾਰੇ ਉਹ ਬੋਲ ਦੇ ਦੇ ਉਹਦੇ ਉੱਤੇ ਲਗਾਮ ਪਾਵੇ ਇਹਦੇ ਉੱਤੇ ਲਗਾਮ ਭਾਜਪਾ ਪਾਏ ਪ੍ਰਧਾਨ ਮੰਤਰੀ ਪਾਏ ਅਮਿਤ ਸ਼ਾਹ ਪਾਏ ਜੇ ਲਗਾਮ ਨਹੀਂ ਪਾ ਰਹੇ ਨੇ ਤਾਂ ਫਿਰ ਇਹਨੂੰ ਸ਼ਹਿ ਦੇ ਰਹੇ ਨੇ ਮੈਂ ਤਾਂ ਸਿੱਧੇ ਸਿੱਧੇ ਭਾਜਪਾ ਨੂੰ ਜ਼ਿੰਮੇਵਾਰ ਸਮਝਦੀ ਹਾਂ कि ਪਹਿਲੇ ਸਾਡੀ ਮਾਤਾਵਾਂ ਜਿਹੜੇ ਉੱਥੇ ਬੈਠਦੀਆਂ ਸੀਗੀਆਂ ਧਰਨੇ 'ਚ ਆਪਦੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਉਹਨੂੰ ਇਹਨੇ ਬਿਕਾਊ ਕਹਿਤਾ ਕਿ ਦਿਹਾੜੀ 'ਚ ਆਉਂਦੀਆਂ ਨੇ ਬੁੜੀਆਂ-ਬੁੜੀਆਂ ਮਾਵਾਂ ਨੂੰ ਵੀ ਇਹ ਨਹੀਂ ਬਖਸ਼ਿਆ ਉਹਦੇ ਬਾਅਦ ਇਹਨੇ ਕਿਸਾਨਾਂ ਤੋਂ ਬਾਅਦ ਫਿਰ ਸਾਡੀ ਇੱਕ ਧੀ ਜਿਹੜੀ ਆਪਦੀ ਡਿਊਟੀ ਕਰ ਰਹੀ ਸੀਗੀ 에어ਪੋਰਟ 'ਚ ਜਿਹੜੇ ਦੇਸ਼ ਦੇ ਲੋਕਾਂ ਦੀ ਸੁਰੱਖਿਆ ਵਾਸਤੇ ਉਹਦੇ ਨਾਲ ਵੀ ਕਿਹੋ ਜਿਹਾ ਵਰਤਾਵ ਕਰਤਾ ਉਹਦੇ ਬਾਅਦ ਕਿਹੋ ਜਿਹੀ ਪਿਕਚਰਾਂ ਜਿਹੜੀ ਇਹਨੇ ਪ੍ਰੋਡਿਊਸ ਕੀਤੀਆਂ ਨੇ ਜਿੱਥੇ ਸਿੱਖਾਂ ਨੂੰ ਇੱਕ ਵਾਰ ਫੇਰ ਟਾਰਗੇਟ ਕੀਤਾ ਜਿਨ੍ਹਾਂ ਦਾ ਸੈਂਸਰ ਬੋਰਡs ਹੁੰਦਾ ਪਿਆ ਸੀ ਜਿਹੜੇ ਭਾਜਪਾ ਦੇ ਥ ਤੇ ਬਾਹਰ ਆਂਦੇ ਸਾਰੇ ਹੁਣ ਇਹੋ ਜੀ ਕਹਿ ਰਹੇ ਬੰਗਲਾਦੇਸ਼ ਦੇ ਹਾਲਾਤ ਕਿਉਂਕਿ ਕਿਸਾਨੀ ਆंदोलਨ ਚ ਜੇ ਲਾਸ਼ਾਂ ਹੋਈਆਂ ਨਾ ਤੇ ਇਹਨਾਂ ਦੀ ਮਾਰਕੁੱਟ ਕਰਕੇ ਜਿਹੜੀ ਹੁਣ ਲਾਸ਼ਾਂ ਦਾ ਢੇਰ ਹੋਇਆ ਖਨੋਰੀ ਬਾਰਡਰ 'ਚ ਜਿਹਨਾਂ ਸ਼ੁਪਕਰਨਸ ਮੇਰੇ ਹਲਕੇ ਦਾ ਮੁੰਡੇ ਨੂੰ ਮਾਰਿਆ ਹੈਗਾ ਉਹਦੇ ਬਾਰੇ ਮੂੰਹ ਖੋਲਦੀ ਐ ਜੇ ਰੇਪ ਹੋਇਆ ਲਾਸ਼ਾਂ ਹੈ ਮਾੜੀ ਚੀਜ਼ ਹੈ ਬਹੁਤ ਮੈਂ ਤਾਂ ਮੈਂ ਇੱਕ ਔਰਤ ਹੋਣ ਦੇ ਨਾਤੇ ਇੱਕ ਦੂਜੀ ਔਰਤ ਦੇ ਬਾਰੇ ਬੋਲਣਾ ਨਹੀਂ ਚਾਹਦੀ ਮੈਂ ਉਹਦੀ ਪਾਰਟੀ ਨੂੰ ਤੇ ਉਹਦੇ ਪਾਰਟੀ ਦੇ ਲੀਡਰਾਂ ਨੂੰ ਕਠਾਰੇ 'ਚ ਖੜਾ ਕਰਦੀ ਆਂ ਜਿਹੜੇ ਆਪ ਦੇ ਐਮਪੀ ਦੇ ਖਿਲਾਫ ਜੇ ਇਹਨੇ Hindu ਧਰਮ ਬਾਰੇ ਕੁਝ ਬੋਲਿਆ ਹੁੰਦਾ ਜਾਂ ਹਿੰਦੂਆਂ ਬਾਰੇ ਬੋਲਿਆ ਹੁੰਦਾ ਤੇ ਚੁੱਪ ਬੈਠਦੇ ਕਿਉਂਕਿ ਸਾਡੇ ਦੇਸ਼ ਦੇ ਅੰਦਾਜ਼ਾ ਬਾਰੇ ਬੋਲ ਰਹੀ ਹੈ ਤੇ ਸਿੱਖਾਂ ਬਾਰੇ ਬੋਲ ਰਹੀ ਹੈ ਕਦੇ ਅੱਜ ਕੋਈ ਮਾਈਨੋਰਟੀ ਇਸ ਭਾਜਪਾ ਦੇ ਨਾਲ ਨਹੀਂ ਹੈ ਨਾ 크ਰਿਸਚੀਅਨ ਇਹਨਾਂ ਦੇ ਨਾਲ ਨੇ ਨਾ ਸਿੱਖ ਇਹਨਾਂ ਦੇ ਨਾਲ ਨੇ ਨਾ ਮੁਸਲਮ ਇਹਨਾਂ ਦੇ ਨਾਲ ਨੇ ਕਿਉਂਕਿ ਹਰੇਕ ਮਾਈਨੋਰਟੀ ਨੂੰ ਇਹ ਦੂਰ ਕਰਕੇ राजनीति खेल रहे देश का काम कर रही है देश, देश, दुने दुने बस, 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 जी। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप